ਆਪਣੇ ਕੋਲ ਜੇ ਖੜਦੀ ਆ ਤਾਂ ਪੰਦਰਾਂ ਲੀਟਰ ਤੱਕ ਇਹਦੀ ਉਮੀਦ ਆ ਵੀ ਇਸ ਵਾਰੀ ਇਹ ਸੂਏ ਤੇ ਦੁੱਧ ਦੇ ਜੂਗੀ, ਪੰਦਰਾਂ ਲੀਟਰ ਤੋਂ ਝੋਟੀ ਬਾਹਰ ਜਾਊਗੀ ਹਨਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਕੁ ਦੁੱਧ ਦੇ ਜੂਗੀ। ਬਾਕੀ ਬਾਈ ਹੁਣੀ ਦੀ ਤਾਂ ਸੰਭਾਲ ਸੰਭੂਲ ਪੂਰੀ ਫੁੱਲ ਆ। ਬਾਕੀ ਦੇਖੋ ਪੂਰੀਆਂ ਐਨ ਰੌਣਕਾਂ ਲੱਗੀਆਂ ਹੋਈਆਂ ਦੁੱਧ ਦਾ। ਚਮੜੀ ਜਿਵੇਂ ਕਹਿ ਦਈਏ ਜਮਾ ਬਰੀਕ ਆ ਬਾਈ ਹਨਾ, ਪੂਛ ਬਰੀਕ ਆ, ਜਿਵੇਂ ਆਪਾਂ ਕਹਿ ਦਈਏ ਦੁੱਧ ਵਾਲੀ ਜਿਹੜੇ ਪੂਰੇ ਅੰਗ ਆ ਇਹਦੇ ਲੱਗੇ ਹਨਾ।
ਹਾਂਜੀ ਪੂਰੀ।
ਬੰਨ ਲਾ ਵੀਰੇ ਥੋੜਾ।
ਹਾਂਜੀ, ਆਪਣੀ ਸੰਭਾਲ ਨਾਲ ਲੰਮਾ ਸਮਾਂ ਦਿੰਦੀਆਂ ਦੁੱਧ, ਆਪ ਚਾਰ ਪੰਜ ਕਿਲੋ ਤੇ ਰਹਿੰਦੇ ਰਹੋ ਛੱਡਦੇ ਆ।
ਅੱਛਾ ਵੀ ਯਾਨੀ ਕਿ ਆਪ ਡਰਾਈ ਕਰਨੀਆਂ ਪੈਂਦੀਆਂ।
ਹਾਂ, ਆਪ ਡਰਾਈ ਕਰਨੀਆਂ ਪੈਂਦੀਆਂ।
ਠੀਕ ਆ ਬਾਈ, ਇਹ ਯਾਨੀ ਕਿ ਆਪਣੇ ਰਵੇ 'ਚ ਹੀ ਹੈ ਬਾਈ ਹੈ।
ਹਾਂਜੀ, ਆਪ ਆਦਾ ਕਿ ਮੈਂ ਆਪਣੀ ਸੰਭਾਲ ਆ ਪੂਰੀ ਵਧੀਆ, ਜਾਣੀ ਪੰਦਰਾਂ ਲੀਟਰ ਤੋਂ ਬਾਹਰ ਸੋਲਾਂ ਲੀਟਰ ਤੱਕ ਚੋ ਸਕਦੇ ਆ।
ਬਸ ਠੀਕ ਆ, ਮੌਸਮ ਵੀ ਸਹੀ ਹੈ ਬਾਈ।
ਮੌਸਮ ਸਹੀ ਆ।
ਹਾਂ ਵੀ ਠੀਕ ਆ ਬਾਈ।
ਹਾਂਜੀ ਹਾਂਜੀ,
ਕਿਵੇਂ ਬਾਈ ਹੁਣ ਬਹੁਤ ਸਾਰੇ ਸੱਜਣ ਕਹਿੰਦੇ ਆ ਹਨਾ ਵੀ ਦੁੱਧ ਦੇ ਕੰਮ 'ਚ ਹੈ ਨਹੀਂ ਮੁਨਾਫਾ, ਕਿਵੇਂ ਬਾਈ ਹੈਗਾ ਕੋਈ ਫਾਇਦਾ ਫੂਦਾ ਜਿਹੜੇ ਬੰਦੇ ਨੇ ਹੱਥੀਂ ਕੰਮ ਕਰਨਾ ਹਨਾ?
ਬਹੁਤ ਫਾਇਦਾ ਜੀ। ਹਾਂ, ਕਹਿੰਦੇ ਹੱਥੀਂ ਕੰਮ ਕਰਨਾ, ਖੇਤੀ 'ਚ ਵੀ ਕੋਈ ਕਮੀ ਨਹੀਂ, ਪਸ਼ੂਆਂ 'ਚ ਵੀ ਕੋਈ ਕਮੀ ਨਹੀਂ ਗੀ।
ਹਾਂ, ਜਿਹੜੇ ਬੰਦੇ ਨੇ ਕੰਮ ਕਰਨਾ।
ਕੰਮ ਕਰ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚਿਆ ਬਾਈ ਗੁਰਪ੍ਰੀਤ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਇਹ ਭੰਮੀਪੁਰਾ, ਤਹਿਸੀਲ ਬਾਈ ਉਹਨਾਂ ਨੂੰ ਪੈਂਦੀ ਹੈ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤੇ ਬਾਈ ਹੁਣੀ ਦੁੱਧ ਦਾ ਕੰਮ ਕਰਦੇ ਆ। ਮੈਂ ਕਹਿੰਦਾ ਵੀ ਤਕਰੀਬਨ ਤਕਰੀਬਨ ਬਾਈ ਦੇ ਘਰ 'ਚ ਜਾ ਕੇ ਤੁਸੀਂ ਦੇਖੋਗੇ ਐਨ ਮੰਡੀ ਵਾਲਾ ਮਾਹੌਲ ਹੀ ਆ। ਬਹੁਤ ਜ਼ਿਆਦਾ ਚੰਗੇ ਚੰਗੇ ਰਵੇ ਦੀਆਂ ਜਿਹੜੀਆਂ ਮੱਝਾਂ ਬਾਈ ਹੁਣੀ ਰੱਖਦੇ ਆ। ਬਾਕੀ ਸਾਰੀ ਗੱਲਬਾਤ ਕਰਾਂਗੇ ਕਿਵੇਂ ਦੁੱਧ 'ਚ ਕੀ ਫਾਇਦਾ ਹੈ, ਕੀ ਸਾਰਾ ਹਿਸਾਬ ਕਿਤਾਬ ਆ। ਗੁਰਪ੍ਰੀਤ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ।
ਤੇ ਗੁਰਪ੍ਰੀਤ ਬਾਈ, ਟੋਟਲ ਆਪਣੇ ਕੋਲ ਕਿੰਨੇ ਜਾਨਵਰ ਆ? ਆਪਣਾ ਵਪਾਰ ਦਾ ਕੰਮ ਆ ਕਿ ਘਰੇਲੂ ਜਾਨਵਰ ਆ ਬਾਈ?
ਘਰੇਲੂ ਜਾਨਵਰ ਤੇ ਡੰਗਰ ਆ ਜੀ ਆਪਣੇ।
ਤੀਹ ਡੰਗਰ ਆ ਬਾਈ।
ਹਾਂਜੀ,
ਬਾਈ ਜਿਵੇਂ ਤੀਹ ਜਾਨਵਰ ਜਿਹੜੇ ਮੈਂ ਦੇਖੇ ਆ ਸਾਰੇ ਆਪਣੇ ਕੋਲੇ ਖੜੇ ਹਨਾ, ਇਹਨਾਂ ਦੇ ਵਿੱਚ ਕੋਈ ਨਿੱਕਾ ਬੱਚਾ ਨਹੀਂ ਦਿਖ ਰਿਹਾ ਵੀ ਕੋਈ ਕਟਰੂ, ਜਿਵੇਂ ਕਿਵੇਂ ਬਈ ਆਪਾਂ ਦੁੱਧ ਤੇ ਹੀ ਲਾਏ ਵੇ ਕਿ ਕੀ ਹਿਸਾਬ ਕਿਤਾਬ ਆਪਣਾ ਬਾਈ?
ਇਹ ਆਪਣੇ ਜੀ ਦੁੱਧ ਤੇ ਹੀ ਲਾਏ ਹੋਈਆਂ ਵਾ।
ਠੀਕ ਆ ਬਾਈ। ਤੇ ਕੱਟੀਆਂ ਕੁੱਟੀਆਂ ਸੇਲ ਕਰ ਦਿੰਦੇ ਆ?
ਹਾਂਜੀ, ਕੱਟੀਆਂ ਸੇਲ ਕਰ ਦਿੰਨੇ ਆ, ਸਾਲ ਦੀ ਕੋਈ ਹੋਈ ਮਗਰ ਉਹ ਸੇਲ ਕਰ ਦਿੰਨੇ ਆ।
ਠੀਕ ਆ ਬਾਈ। ਵੀ ਕੋਈ ਜੇ ਤਾਂ ਪਾਲਣ ਵਾਲਿਆਂ ਦਾ ਨਾਲ ਪਾਲ ਲੈਨੇ ਚਾਰ ਨਹੀਂ।
ਹਾਂ ਹਾਂ ਹਾਂ,
ਤੇ ਗੁਰਪ੍ਰੀਤ ਇੱਕ ਸਵਾਲ ਪਹਿਲਾਂ ਮੇਰਾ ਰਹੂ ਹਨਾ ਵੀ ਅੱਜ ਆਪਾਂ ਜਾਨਵਰ ਕਿੰਨੇ ਵੇਚਣੇ ਆ?
ਆਪਾਂ ਇੱਕ ਵਿੱਚ।
ਇੱਕ ਹੀ ਵੇਚਣੀ ਆ।
ਹਾਂਜੀ
ਤੇ ਬਾਈ ਜੇ ਗੱਲਬਾਤ ਕਰ ਲਈਏ ਕਿਵੇਂ ਬਾਈ, ਜਿਵੇਂ ਹੁਣ ਤੁਹਾਡੇ ਕੋਲ ਤੀਹ ਜਾਨਵਰ ਆ ਤੁਸੀਂ ਕਹਿੰਦੇ ਦੁੱਧ ਦੇ ਲਾਏ ਵੇ, ਹੈਗਾ ਬਾਈ ਨਫੇ ਦਾ ਧੰਦਾ ਬਾਈ?
ਹਾਂਜੀ, ਬਹੁਤ ਵਧੀਆ ਧੰਦਾ, ਨਾਲ ਜਵਾਕ ਵੀ ਕੰਮ ਕਰਾਉਂਦੇ ਆ, ਹੱਥ ਵਟਾਉਂਦੇ ਆ, ਸਾਂਭੇ ਹੋਏ ਆ ਬੱਚੇ, ਬਾਹਰ ਅੰਦਰ ਨਹੀਂ ਜਾਂਦੇ ਤੇ ਆਪਣੇ ਨਾਲ ਕਮਾਈ ਪੂਰੀ ਹੁੰਦੀ ਹੈ ਜੀ।
ਠੀਕ ਠੀਕ ਆ ਬਾਈ। ਜਾਣੀ ਕਿ ਪਰਿਵਾਰ ਸਾਰਾ ਸਹਿਯੋਗ ਆ ਬਾਈ, ਜਿਵੇਂ ਘਰ ਘਰ ਦੇ ਹੋ ਗਏ ਬੱਚੇ।
ਹਾਂ ਹਾਂਜੀ, ਨਾਲ ਸਾਰਾ ਫੈਮਿਲੀ ਸਾਰੀ ਹੋ ਗਈ ਜੀ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਆਪਾਂ ਗੁਰਪ੍ਰੀਤ ਬਾਈ ਹੁਣ ਆਪਾਂ ਗੱਲਬਾਤ ਕਰ ਲਈਏ ਜਿਹੜੀ ਆਪਾਂ ਮੱਝ ਸੇਲ ਕਰਨੀ ਆ ਹਨਾ ਬਾਈ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂੰਦੀ ਆ, ਪਹਿਲੇ ਸੂਆਂ ਦਾ ਕੀ ਰਿਕਾਰਡ ਆ ਇਹਦਾ ਬਾਈ?
ਪਹਿਲੇ ਸੂਏ ਬਾਰਾਂ ਲੀਟਰ ਦਿੱਤਾ ਜੀ, ਦੂਜੇ ਸੂਏ ਚੌਦਾਂ ਜੀ, ਤੀਜੇ ਸੂਏ ਹੋਣਾ ਹੁਣ ਜੀ ਪੰਦਰਾਂ ਦੀ ਉਮੀਦ।
ਠੀਕ ਆ ਬਾਈ। ਜਾਣੀ ਕਿ ਪੰਦਰਾਂ ਲੀਟਰ ਦੀ ਉਮੀਦ ਆ ਇਹਦੇ ਤੋਂ।
ਹਾਂਜੀ, ਪੰਦਰਾਂ ਦੀ ਉਮੀਦ ਆ ਜੀ।
ਠੀਕ ਆ ਬਾਈ।
ਆਪਣੀ ਕਿਵੇਂ ਸੇਵਾ ਵਾ, ਐਨ ਕਿ ਮੌਸਮ ਦੇ ਹਿਸਾਬ ਨਾਲ ਪੰਦਰਾਂ ਲੀਟਰ ਤੋਂ ਬਾਹਰ ਜਾਣੀ ਚਾਹੀਦਾ।
ਠੀਕ ਆ ਬਾਈ। ਬਾਈ ਕਿਵੇਂ ਜਾਣੀ ਕਿ ਆਪਣੇ ਕੋਲ ਸਾਰੇ ਪਸ਼ੂ ਹੀ ਐ ਚੰਗੇ ਦੁੱਧ ਵਾਲੇ ਆ ਕਿ ਅਲੱਗ-ਅਲੱਗ ਆ ਬਾਈ?
ਨਹੀਂ ਨਹੀਂ, ਸਾਰੇ ਹੀ ਚੰਗੇ ਆ ਜੀ ਇਦੋਂ।
ਤੇ ਬਾਈ ਗੁਰਪ੍ਰੀਤ ਦਾ ਕਰੀ ਤੋਰੋ ਬਾਈ ਇਹਨੂੰ ਆਪਾਂ ਹਨਾ। ਤੇ ਬਾਕੀ ਬਾਈ ਉਹ ਗੱਲਬਾਤ ਕਰ ਲਈਏ, ਚਮੜੀ ਚੁਮੜੀ ਬਹੁਤ ਬਰੀਕ ਆ ਹਨਾ, ਤੇ ਹਾਂ ਪੂਛ ਪਾਛ ਬੜੀ ਬਰੀਕ ਆ ਹਨਾ, ਜਿਵੇਂ ਦੁੱਧ ਵਾਲੀ।
ਹਾਂਜੀ, ਪਤਲੀ ਆ ਨਾੜ ਦੇਖੋ ਜੀ, ਖਾਣ ਥੁਣ ਦੀ ਵੈਰ ਪੂਰੀ।
ਵੀਰੇ ਤੋਰੇ ਅੱਗੇ ਨਾ ਇਹਨੂੰ।
ਹਾਂਜੀ,
ਲੈ ਬਈ ਤੋਰ ਕਰਾਂ ਬਾਈ ਹਨਾ। ਤੇ ਬਾਕੀ ਬਾਈ ਆਰਡਰ ਬਹੁਤ ਸੋਹਣਾ ਜੇ ਆਪਾਂ ਗੱਲਬਾਤ ਕਰ ਲਈਏ ਹਨਾ।
ਹਾਂਜੀ, ਸਹੀ ਆ ਜੀ।
ਤੇ ਹਲੇ ਉਹ ਕਿੰਨੇ ਦਿਨ ਕੱਢਦੀ ਹੈ ਬਾਈ ਹਜੇ?
ਪੰਜ ਦਿਨ ਨੂੰ ਪੂਰੇ ਹੋਣੇ ਆ ਜੀ।
ਪੰਜ ਦਿਨ। ਬਾਈ ਜਿਹੜੇ ਹਿਸਾਬ ਨਾਲ ਥਣ ਥੁਣ ਬਾਈ, ਚਵਾਈ ਬਹੁਤ ਸੋਹਣੀ ਲੱਗੀ ਹੋਊ ਇਹਨੂੰ ਹਨਾ। ਮੋੜ ਦੀ ਵੀਰੇ ਨੂੰ ਚਵਾਈ ਚਬੂਈ ਦੀ ਬਾਈ ਕਿਵੇਂ ਆ?
ਚਵਾਈ ਪੂਰੀ ਜੀ, ਬਾਲਟੀ ਦਾ ਥੱਲਾ ਪਾੜਦੀ ਆ ਜੀ।
ਅੱਛਾ, ਬਹੁਤ ਸੋਹਣੀ ਚਵਾਈ ਆ ਹੈਂ।
ਹਾਂ, ਬਹੁਤ ਵਧੀਆ ਚਵਾਈ।
ਆਹ ਦੇਖੋ ਤੁਸੀਂ, ਆਰਡਰ ਵੀ ਐਨ ਫਿਕਸ, ਬਾਕੀ ਚਮੜੀ ਜਿਵੇਂ ਕਹਿ ਦਈਏ ਜਮਾ ਬਰੀਕ ਆ ਬਾਈ ਹਨਾ, ਪੂਛ ਬਰੀਕ ਆ, ਜਿਵੇਂ ਆਪਾਂ ਕਹਿ ਦਈਏ ਦੁੱਧ ਵਾਲੀ ਜਿਹੜੇ ਪੂਰੇ ਅੰਗ ਆ ਇਹਦੇ ਲੱਗੇ ਹਨਾ।
ਹਾਂਜੀ ਹਾਂਜੀ, ਪੂਰੀ।
ਬੰਨ ਲਾ ਵੀਰੇ ਥੋੜਾ ਜਿਹਾ, ਮੇਰੀ ਆਵਾਜ਼ ਤੋਂ ਕਰੂਗੀ।
ਹਾਂਜੀ,
ਤੇ ਆਹ ਦੇਖੋ ਤੁਸੀਂ ਥਣ ਹਨਾ ਲੱਗਿਆ ਹੋਇਆ ਕਰਮ ਵਾਲੀ ਨੂੰ ਬਾਈ। ਉਹ ਥਣ ਤਾਂ ਮੈਂ ਕਹਿੰਦਾ ਵੀ ਇੰਨਾ ਸੋਹਣਾ ਸਾਈਜ਼ ਆ ਹਨਾ, ਧਾਰ ਤਾਂ ਜਿਹੜੇ ਸੱਜਣ ਕੰਮ ਕਰਦੇ ਆ, ਅਗਾੜੀ ਗੁੜੀ ਵੀ ਬੜੀ ਆ ਹਨਾ ਬਾਈ।
ਪੂਰੀ ਪੂਰੀ ਜੀ ਪੂਰੀ।
ਤੇ ਬਾਕੀ ਬਾਈ ਦੁੱਧ ਹੁੰਦਾ ਗਾਂ ਅਗਲੇ ਦੀ ਸੇਵਾ ਤੱਕ ਨਹੀਂ,
ਸੇਵਾ ਦਾ ਕਿਵੇਂ ਆਪਣੀ ਸੰਭਾਲ ਆ ਪੂਰੀ ਵਧੀਆ, ਜਾਣੀ ਪੰਦਰਾਂ ਲੀਟਰ ਤੋਂ ਬਾਹਰ ਸੋਲਾਂ ਲੀਟਰ ਤੱਕ ਚੋ ਸਕਦੇ ਆ।
ਬਸ ਠੀਕ ਆ।
ਮੌਸਮ ਸਹੀ ਆ।
ਮੌਸਮ ਵੀ ਸਹੀ ਆ ਬਾਈ, ਹਾਂ ਵੀ ਸਾਰਾ ਕੁਝ ਹੀ ਹੋ ਗਿਆ ਵੀ ਮੌਸਮ 'ਚ ਵੀ ਵਧੀਆ ਚ ਆ ਗਈ ਹਨਾ।
ਹਾਂਜੀ ਹਾਂ, ਸਾਰਾ ਕੁਝ ਹੀ ਹੋ ਗਿਆ। ਹਾਂਜੀ
ਤੇ ਬਾਕੀ ਗੁਰਪ੍ਰੀਤ ਬਾਈ ਹੁਣ ਆਪਾਂ ਮੁੱਲ ਕਰਦੀ ਆ ਹਨਾ, ਕਿੰਨਾ ਮੁੱਲ ਕਰਨਾ ਦਾ ਕਰਮ ਵਾਲੀ ਦਾ?
ਹਾਂਜੀ, ਆਪਾਂ ਜੀ ਡੇਢ ਲੱਖ ਕਰਦੇ ਆ ਮਨ।
ਡੇਢ ਲੱਖ। ਤੇ ਕੋਈ ਸੱਜਣ ਆਊ ਮਾਨਤਾਨ ਹੋ ਜੂ ਬਾਈ?
ਹਾਂ, ਹੋ ਜਾਊਗਾ ਜੀ ਮਨ ਤਾਂ।
ਤੇ ਬਾਈ ਇੱਕ ਵਾਰੀ ਆਪਣੇ ਫਾਰਮ ਦੀ ਲੋਕੇਸ਼ਨ ਪ੍ਰੋਪਰ ਬੋਲ ਦਿਓ ਵੀ ਆਪਣਾ ਘਰ ਕਿੱਥੇ ਕਾ ਬਾਈ?
ਆਪਣਾ ਘਰ ਜੀ ਗੋਤ ਉੱਪਲਾ ਤੇ ਕਲਗੀਧਰ ਦੇ ਕੋਲ ਆ ਗੁਰਦੁਆਰੇ ਦੇ।
ਠੀਕ ਆ ਬਾਈ।
ਹਾਂਜੀ, ਭੰਮੀਪੁਰਾ ਜੀ।
ਤੇ ਪਿੰਡ ਆਪਣਾ ਭੰਮੀਪੁਰਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ ਨਾ।
ਹਾਂਜੀ, ਜ਼ਿਲ੍ਹਾ ਲੁਧਿਆਣਾ।
ਤੇ ਗੁਰਪ੍ਰੀਤ ਬਾਈ ਨੰਬਰ ਵੀ ਬੋਲ ਦਿਓ, ਕਿਸੇ ਸੱਜਣ ਨੇ ਸੰਪਰਕ ਕਰਨਾ ਨੂੰ ਸੌਖਾ ਹੋ ਜੇ।
ਠੀਕ, ਅਠਾਨਵੇਂ ਪੰਜ ਸੌ ਛਪੰਜਾ ਜੀ, ਅੱਸੀ ਛੇ ਸੌ ਵੀਹ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਸਾਰੇ ਸੱਜਣਾਂ ਨੂੰ ਪਤਾ ਹੈ ਕਿਉਂਕਿ ਬਾਈ ਘਰੇਲੂ ਕੰਮ ਆ, ਵੈਸੇ ਬਾਈ ਜਗਦਾ ਸੀ ਵੀਡੀਓ ਤੇ ਬਾਈ ਕਹਿੰਦਾ ਮੇਰੇ ਤੋਂ ਬੋਲਿਆ ਨਹੀਂ ਜਾਣਾਗਾ, ਪਰ ਅਸੀਂ ਕਿਹਾ ਵੀ ਜਿਹੜੀ ਡਿਟੇਲ ਤੇਰੇ ਵੱਲੋਂ ਦਿੱਤੀ ਗਈ ਉਹਦੇ ਵਰਗੀ ਰੀਸ ਨਹੀਂ ਹਨਾ। ਬਾਕੀ ਮੱਝ ਦੇ ਅੰਗ ਦੁੱਧ ਵਾਲੇ ਆ। ਬਾਕੀ ਰੇਟ ਬਾਈ ਕਹਿੰਦਾ ਵੀ ਆਪਾਂ ਡੇਢ ਲੱਖ ਰੁਪਈਆ ਕਰਦੇ ਆ, ਉਹਦੇ ਚੋਂ ਮਾਣ ਤਾਣ ਹੋ ਜਾਊਗਾ ਕੋਈ ਸੱਜਣ ਆਊਗਾ। ਤੇ ਬਾਕੀ ਦੁੱਧ ਦੁੱਧ ਬਾਈ ਹੁਣੀ ਕਹਿੰਦੇ ਵੀ ਝੋਟੀ ਥੱਲੇ ਵੀ ਕੋਈ ਸਾਡੇ ਵਾਲੀ ਸੇਵਾ ਜਿੰਨੀ ਸੇਵਾ ਅਸੀਂ ਕਰਦੇ ਆ ਉਸ ਹਿਸਾਬ ਨਾਲ ਵੀ ਪੰਦਰਾਂ ਲੀਟਰ ਤੋਂ ਝੋਟੀ ਬਾਹਰ ਜਾਊਗੀ ਹਨਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਕੁ ਦੁੱਧ ਦੇ ਜੂਗੀ। ਬਾਕੀ ਬਾਈ ਹੁਣੀ ਦੀ ਤਾਂ ਸੰਭਾਲ ਸੰਭੂਲ ਪੂਰੀ ਫੁੱਲ ਆ। ਬਾਕੀ ਦੇਖੋ ਪੂਰੀਆਂ ਐਨ ਰੌਣਕਾਂ ਲੱਗੀਆਂ ਹੋਈਆਂ, ਦੁੱਧ ਦਾ ਕੰਮ ਆ ਬਾਈ ਉਹਨਾਂ ਦਾ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਹੋਰ ਚੀਜ਼ ਵੀ ਬਾਈ ਹੁਣੀ ਕਹਿੰਦੇ ਵੀ ਆਪਾਂ ਜ਼ਿਆਦਾਤਰ ਜਿਹੜੀ ਕੱਟੀ ਆ ਉਹ ਸੇਲ ਕਰ ਦਿੰਦੇ ਆ, ਪੰਜ ਛੇ ਮਹੀਨੇ ਦੀ ਹੁੰਦੀ ਆ, ਕੁਝ ਕੁ ਝੋਟੀਆਂ ਰੱਖਦੇ ਆ ਵੀ ਗਿਣਤੀ ਦੀਆਂ, ਜੇ ਤੀਹਾਂ ਪਸ਼ੂਆਂ 'ਚ ਦਾ ਸੂਆ ਪੈ ਜਾਂਦਾ ਏ ਤੇ ਪੰਦਰਾਂ ਸੋਲਾਂ ਕੱਟੀਆਂ ਜਾਂਦੀਆਂ, ਉਹ ਤੋਂ ਪੰਜ ਸੱਤ ਕੱਟੀਆਂ ਤਿਆਰ ਕਰ ਲੈਂਦੇ ਆ, ਬਾਕੀ ਕੱਟੀਆਂ ਵੀ ਦੇ ਦਿੰਦੇ ਆ ਬਾਈ ਹੁਣੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।